ਸਤਿ ਸ਼੍ਰੀ ਅਕਾਲ ਸਟੂਡੈਂਟ। ਅੱਜ ਤੁਹਾਡੀ ਕਲਾਸ ਹੈਗੀ ਆ ਰੇਸ਼ਮੀ ਕੱਪੜੇ ਬਾਰੇ ਜਾਣਕਾਰੀ। ਤਾਂ ਪਿੱਛੇ ਆਪਾਂ ਸੂਤੀ ਕੱਪੜੇ ਬਾਰੇ ਜਾਣਿਆ ਸੀ, ਜਿਸ ਤਰ੍ਹਾਂ ਕਿ ਸੂਤੀ ਕੱਪੜੇ ਭਾਰਤ ਦੇ ਵਿੱਚ ਕਿੱਥੇ ਕਿੱਥੇ ਤਿਆਰ ਕੀਤਾ ਜਾਂਦਾ, ਉਸੇ ਤਰ੍ਹਾਂ ਹੀ ਰੇਸ਼ਮੀ ਕੱਪੜੇ ਦੇ ਵੀ ਕਾਰਖਾਨੇ ਕਿੱਥੇ ਕਿੱਥੇ ਨੇ, ਵੱਡੇ ਕਾਰਖਾਨੇ ਨੇ ਜਿਹੜੇ। ਭਾਰਤ ਵਿੱਚ ਰੇਸ਼ਮੀ ਕੱਪੜਾ ਬਣਾਉਣ ਦੇ ਵੱਡੇ ਕਾਰਖਾਨੇ ਵੱਡੇ ਕਾਰਖਾਨੇ ਕਿੱਥੇ ਨੇ? ਸਭ ਤੋਂ ਪਹਿਲਾਂ ਕੀ ਹੈ ਇੱਕ ਨੰਬਰ ਤੇ ਸ਼੍ਰੀਨਗਰ। ਸ਼੍ਰੀਨਗਰ ਕਿੱਥੇ ਪੈਂਦਾ? ਕਸ਼ਮੀਰ ਦੇ ਵਿੱਚ। ਇੱਥੇ ਆਪਣੇ ਰੇਸ਼ਮੀ ਕੱਪੜਾ ਤਿਆਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਕੀ ਆ? ਮੁਰ ਮੁਰਸ਼ਿਦਾਬਾਦ। ਮੁਰਸ਼ਿਦਾਬਾਦ ਪੈਂਦਾ ਬੰਗਾਲ ਦੇ ਵਿੱਚ। ਤਾਂ ਬੰਗਾਲ ਦੇ ਵਿੱਚ ਵੀ ਰੇਸ਼ਮੀ ਕੱਪੜਾ ਜਿਹੜਾ ਮੁਰਸ਼ਿਦਾਬਾਦ ਵਿੱਚ ਤਿਆਰ ਕੀਤਾ ਜਾਂਦਾ ਹੈ। ਅੱਗੇ ਆ ਗਿਆ ਬਨਾਰਸ, ਮਿਰਜ਼ਾਪੁਰ, ਆਗਰਾ। ਇਹ ਕਿਹੜੇ ਦੇ ਉਸ 'ਚ ਪੈਂਦੇ ਨੇ? ਇਹ ਪੈਂਦੇ ਨੇ ਉੱਤਰ ਪ੍ਰਦੇਸ਼ ਦੇ ਵਿੱਚ। ਬਨਾਰਸ, ਮਿਰਜ਼ਾਪੁਰ ਅਤੇ ਆਗਰਾ, ਇਹਨਾਂ ਵਿੱਚ ਰੇਸ਼ਮੀ ਕੱਪੜਾ ਤਿਆਰ ਕੀਤਾ ਜਾਂਦਾ। ਇਹ ਸਭ ਤੋਂ ਵੱਡੇ ਕਾਰਖਾਨੇ ਇੱਥੇ ਨੇ। ਪੰਜਾਬ ਦੇ ਵਿੱਚ ਕਿੱਥੇ ਨੇ? ਅੰਮ੍ਰਿਤਸਰ ਅਤੇ ਲੁਧਿਆਣਾ। ਲੁਧਿਆਣਾ ਕਾਹਦੇ ਵਿੱਚ ਪੈਂਦਾ? ਆਪਣੇ ਪੰਜਾਬ ਦੇ ਵਿੱਚ ਹੈਗੇ ਨੇ। ਅਗਲੇ ਹੈਗੇ ਨੇ ਪੂਨਾ, ਸੋਲਾਪੁਰ। ਇਹ ਹੈਗੇ ਨੇ ਮਹਾਰਾਸ਼ਟਰ। ਮਹਾਰਾਸ਼ਟਰ ਦੇ ਵਿੱਚ ਇਹ ਪੈਂਦੇ ਨੇਗੇ। ਅਗਲੇ ਹੈਗੇ ਨੇ ਸੂਰਤ, ਅਹਿਮਦਾਬਾਦ। ਇਹ ਪੈਂਦੇ ਆ ਗੁਜਰਾਤ ਦੇ ਵਿੱਚ। ਗੁਜਰਾਤ ਦੇ ਵਿੱਚ ਇਹ ਸ਼ਹਿਰਾਂ ਦੇ ਵਿੱਚ ਲਗਾਇਆ ਬਣਾਏ ਜਾਂਦੇ ਆ, ਸੂਰਤ ਅਤੇ ਅਹਿਮਦਾਬਾਦ ਦੇ ਵਿੱਚ। ਬੰਗਲੌਰ ਕਿੱਥੇ ਪੈਂਦਾ ਆਪਣਾ? ਕਰਨਾਟਕਾ ਦੇ ਵਿੱਚ। ਇੱਥੇ ਵੀ ਰੇਸ਼ਮੀ ਕੱਪੜੇ ਜਿਹੜੇ ਬਣਾਏ ਜਾਂਦੇ ਨੇ। ਇਹ ਤਾਂ ਹੈਗੇ ਸੀ ਆਪਣੇ ਇਹ ਸੱਤ ਨੇਗੇ ਆਪਣੇ ਭਾਰਤ, ਪੂਰੇ ਭਾਰਤ ਦੇ ਵਿੱਚ ਸੱਤ ਵੱਡੇ ਉਹਨੇ ਜਿੱਥੇ ਕਿ ਇਹਨਾਂ ਦੇ ਕਾਰਖਾਨੇ ਨੇਗੇ, ਜਿੱਥੇ ਕਿ ਰੇਸ਼ਮੀ ਕੱਪੜਾ ਤਿਆਰ ਕੀਤਾ ਜਾਂਦਾ। ਹੁਣ ਰੇਸ਼ਮੀ ਕੱਪੜਾ ਬਾਰੇ ਆਪਾਂ ਜਾਣਕਾਰੀ ਲਵਾਂਗੇ ਵੀ ਇਸ ਦੀ ਪਹਿਚਾਣ ਆਪਾਂ ਕਿਵੇਂ ਕਰ ਸਕਦੇ ਹਾਂ। ਰੇਸ਼ਮੀ ਕੱਪੜੇ ਦੀ ਪਹਿਚਾਣ, ਵਿਸ਼ੇਸ਼ਤਾਵਾਂ ਅਤੇ ਗੁਣ ਅਤੇ ਗਰਮੀ ਅਤੇ ਪਾਣੀ ਦਾ ਪ੍ਰਭਾਵ ਵੀ। ਮੰਨ ਲਓ ਰੇਸ਼ਮੀ ਕੱਪੜੇ ਦੀ ਪਹਿਚਾਣ ਕਿਵੇਂ ਕਰ ਸਕਦੇ ਹਾਂ, ਉਸ ਦੀਆਂ ਵਿਸ਼ੇਸ਼ਤਾਵਾਂ, ਗੁਣ ਕੀ ਨੇ ਅਤੇ ਗਰਮੀ ਅਤੇ ਪਾਣੀ ਦਾ ਪ੍ਰਭਾਵ ਵੀ ਗਰਮੀ ਉਹ ਕਿਵੇਂ ਗਰਮੀ ਸੋਖ ਸਕਦਾ ਜਾਂ ਨਹੀਂ ਸੋਖ ਸਕਦਾ, ਪਾਣੀ ਦਾ ਉਹ 'ਤੇ ਕਿਵੇਂ ਪ੍ਰਭਾਵ ਪੈਂਦਾ। ਤਾਂ ਇਹ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਆਪਣੇ ਕਿੱਥੇ ਕਿਹੜੇ ਕਿਹੜੇ ਕਾਰਖਾਨੇ ਨੇ, ਕਿਹੜੀ ਕਿਹੜੀ ਜਗ੍ਹਾ 'ਤੇ ਬਣਦਾ ਹੈ ਰੇਸ਼ਮੀ ਕੱਪੜਾ। ਤਾਂ ਇਹ ਤੁਹਾਨੂੰ ਕੁਐਸਚਨ ਵੀ ਆ ਸਕਦਾ ਵੀ ਪੰਜਾਬ ਦੇ ਵਿੱਚ ਰੇਸ਼ਮੀ ਕੱਪੜਾ ਕਿੱਥੇ ਤਿਆਰ ਕੀਤਾ ਜਾਂਦਾ, ਇਹ ਕੁਐਸਚਨ ਵੀ ਆ ਸਕਦੇ, ਜਾਂ ਗੁਜਰਾਤ ਦੇ ਵਿੱਚ ਰੇਸ਼ਮੀ ਕੱਪੜਾ ਕਿੱਥੇ ਤਿਆਰ ਕੀਤਾ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਰੇਸ਼ਮੀ ਕੱਪੜੇ ਦੀ ਪਹਿਚਾਣ। ਇਹ ਕੱਪੜਾ ਬਹੁਤ ਹੀ ਨਰਮ, ਮੁਲਾਇਮ ਅਤੇ ਮਜ਼ਬੂਤ ਹੁੰਦਾ ਹੈ। ਇਸ ਨੂੰ ਫਾੜਨ ਉੱਤੇ ਤੇਜ਼ ਆਵਾਜ਼ ਆਉਂਦੀ ਹੈ। ਜਦੋਂ ਆਪਾਂ ਇਸ ਨੂੰ ਪਾੜਦੇ ਹਾਂ ਤਾਂ ਇਹ ਕੱਪੜੇ ਦੀ ਕੀ ਆ ਆਵਾਜ਼ ਤੇਜ਼ ਆਉਂਦੀ ਹੈ। ਤਾਂ ਅਗਲਾ ਹੈਗਾ, ਇਸ ਨੂੰ ਅੱਗ ਲਗਾਉਣ ਉੱਤੇ ਨੀਲੇ ਰੰਗ ਦੀ ਲਾਟ ਨਿਕਲਦੀ ਹੈ ਅਤੇ ਬਾਲਣ ਬਲਣ ਦੀ ਬਦਬੂ ਜਾਨਵਰ ਦੇ ਪਰਾਂ ਦੇ ਬਲਣ ਵਰਗੀ ਹੁੰਦੀ ਹੈ। ਬਲਣ ਵੇਲੇ ਕਿਨਾਰੇ ਉੱਤੇ ਛੋਟੇ ਛੋਟੇ ਚਮਕਦਾਰ ਦਾਣੇ ਬਣ ਜਾਂਦੇ ਹਨ, ਜਿਨ੍ਹਾਂ ਨੂੰ ਆਸਾਨੀ ਨਾਲ ਤੋੜਿਆ ਜਾ ਸਕਦਾ ਹੈ।
ਅੱਗੇ ਹੈਗਾ, ਇਸ ਕੱਪੜੇ ਨੂੰ ਜੇ ਠੰਡੇ ਪਾਣੀ ਵਿੱਚ ਸੋਡਾ ਪਾ ਕੇ ਰੱਖ ਦਿੱਤਾ ਜਾਏ ਤਾਂ ਇਹ ਗਲ ਜਾਏਗਾ। ਦੇਸੀ ਸਾਬਣ ਨਾਲ ਧੋਣ 'ਤੇ ਵੀ ਇਸ ਨੂੰ ਨੁਕਸਾਨ ਪੁੱਜ ਸਕਦਾ ਹੈ। ਠੀਕ ਹੈ, ਇਸ ਦੇ ਵਿੱਚ ਆਪਾਂ ਇਹ ਇਹਨਾਂ ਦਾ ਨੁਕਸਾਨ ਹੈਗਾ। ਰੇਸ਼ਮੀ ਕੱਪੜਾ ਤੇਤੀ ਪਰਸੈਂਟ ਨਮੀ ਸੋਖਦਾ ਹੈ। ਇਹ ਕੱਪੜਾ ਬਾਰਾਂ ਮਹੀਨੇ ਪਾਇਆ ਜਾਂਦਾ ਹੈ ਅਤੇ ਸਰਦੀਆਂ ਵਿੱਚ ਇਸ ਦਾ ਪ੍ਰਯੋਗ ਜ਼ਿਆਦਾ ਹੁੰਦਾ ਹੈ। ਇਸ ਵਿੱਚ ਵੱਟ ਆਸਾਨੀ ਨਾਲ ਨਹੀਂ ਪੈਂਦੇ। ਇਸ ਨੂੰ ਤੈਅ ਆਸਾਨੀ ਨਾਲ ਕੀਤਾ ਜਾ ਸਕਦਾ ਹੈ। ਇਸ ਉੱਤੇ ਰੰਗ ਵੀ ਚੰਗੀ ਤਰ੍ਹਾਂ ਚੜ੍ਹਦਾ ਹੈ। ਕੱਚੇ ਜਾਂ ਪੱਕੇ ਰੰਗ ਦੀ ਪਛਾਣ ਸੂਤੀ ਕੱਪੜੇ ਵਾਂਗ ਹੀ ਕੀਤੀ ਜਾ ਸਕਦੀ ਹੈ। ਇਹ ਨਰਮ, ਮੁਲਾਇਮ ਅਤੇ ਚਮਕਦਾਰ ਹੁੰਦਾ ਹੈ ਅਤੇ ਪਾਣੀ ਪਾਉਣ ਵਿੱਚ ਚੰਗਾ ਲੱਗਦਾ ਹੈ ਅਤੇ ਆਰਾਮਦੇਹ ਵੀ ਹੁੰਦਾ ਹੈ। ਅੱਗੇ ਆ ਗਿਆ ਆਪਣਾ, ਇਹ ਕੱਪੜਾ ਵਜ਼ਨ ਵਿੱਚ ਹਲਕਾ ਹੁੰਦਾ ਹੈ। ਇਹ ਕੱਪੜਾ ਜਿਹੜਾ ਵਜ਼ਨ ਵਿੱਚ ਹਲਕਾ ਹੁੰਦਾ ਹੈ। ਜਿਹੜੇ ਮੋਟੇ ਰੇਸ਼ਮੀ ਹੁੰਦੇ ਨੇ ਨਾ, ਮੋਟਾ ਰੇਸ਼ਮੀ ਕੱਪੜਾ, ਉਹਦੀ ਪਛਾਣ ਆਪਾਂ ਕਿਵੇਂ ਕਰਾਂਗੇ? ਉਹਦੀ ਪਛਾਣ ਆਪਾਂ ਕਿਵੇਂ ਕਰਦੇ ਆਂਗੇ? ਇਸ ਵਿੱਚ ਸ਼ੁੱਧ ਰੇਸ਼ਮ ਦੀ ਜਗ੍ਹਾ ਬਾਕੀ ਪਦਾਰਥਾਂ ਦਾ ਭਾਰ ਜ਼ਿਆਦਾ ਹੁੰਦਾ ਹੈ। ਇਸ ਨੂੰ ਕੁਝ ਦੇਰ ਪਾਉਣ ਦੇ ਬਾਅਦ ਝੱਟ ਹੀ ਇਸ ਵਿੱਚ ਵੱਟ ਪੈ ਜਾਂਦੇ ਹਨ। ਇਸ ਨੂੰ ਲਾਈ ਲੋਸ਼ਨ ਜਾਂ ਸੱਜੀ ਦੇ ਪਾਣੀ ਤੋਂ ਨੁਕਸਾਨ ਪੁੱਜਦਾ ਹੈ। ਪਸੀਨੇ ਨਾਲ ਭਿੱਜ ਜਾਣ 'ਤੇ ਕਮਜ਼ੋਰ ਹੋ ਜਾਂਦਾ ਹੈ ਅਤੇ ਜਲਦੀ ਫਟ ਜਾਂਦਾ ਹੈ। ਬਲਣ ਉੱਤੇ ਇਸ ਦੀ ਲੋ ਜਲ ਜ਼ਿਆਦਾ ਨਹੀਂ ਹੁੰਦੀ, ਕੇਵਲ ਕਾਲੀ ਰਾਖ ਬਚਦੀ ਹੈ, ਇਸ ਜਿਸ ਉੱਪਰ ਕੱਪੜੇ ਦੀ ਬੁਣਾਈ ਸਾਫ਼ ਦਿਖਾਈ ਦਿੰਦੀ ਹੈ। ਤਾਂ ਅੱਗੇ ਆ ਗਿਆ ਆਪਣਾ ਵੈਲਵਟ ਰੇਸ਼ਮ ਦੀ ਪਛਾਣ। ਜਿਹੜੇ ਵੈਲਵਟ ਰੇਸ਼ਮ ਹੁੰਦੇ ਨੇਗੇ, ਉਹਦੀ ਪਛਾਣ ਆਪਾਂ ਕਿਵੇਂ ਕਰ ਸਕਦੇ ਹਾਂ? ਇਸ ਕੱਪੜੇ ਉੱਤੇ ਜ਼ੋਰ ਨਾਲ ਹਥੇਲੀ ਦਬਾ ਕੇ ਹਟਾ ਦੇਣ ਤੋਂ ਬਾਅਦ ਨਿਸ਼ਾਨ ਨਹੀਂ ਪੈਂਦਾ। ਜੇ ਹਥੇਲੀ ਚੁੱਕ ਲੈਣ ਬਾਅਦ ਨਿਸ਼ਾਨ ਰਹੇ ਤਾਂ ਕੱਪੜੇ ਵਿੱਚ ਸੂਤ ਦੀ ਮਿਲਾਵਟ ਹੈ। ਜਿਵੇਂ ਆਪਾਂ ਕੋਈ ਵੀ ਹੱਥ ਰੱਖਦੇ ਹਾਂ ਤਾਂ ਉੱਪਰ ਨਿਸ਼ਾਨ ਨਹੀਂ ਪੈਣਾ ਚਾਹੀਦਾ, ਜਿਹੜੀ ਪਿਓਰ ਵੈਲਵਟ ਰੇਸ਼ਮ ਆ। ਜੇਕਰ ਆਪਾਂ ਨਿਸ਼ਾਨ ਹੱਥ ਚੱਕਦੇ ਨਿਸ਼ਾਨ ਪੈਂਦਾ ਤਾਂ ਉਹਦੇ ਵਿੱਚ ਸੂਤ ਦੀ ਮਿਲਾਵਟ ਆ। ਅੱਗੇ ਆ ਗਿਆ ਲੀਲਨ। ਲੀਲਨ ਕੀ ਆ? ਆਮ ਤੌਰ 'ਤੇ ਲੋਕ ਲੀਲਨ ਨੂੰ ਸੂਤੀ ਕੱਪੜਾ ਸਮਝਦੇ ਹਨ, ਪਰ ਇਹ ਨਕਲੀ ਰੇਸ਼ਮ ਤੋਂ ਤਿਆਰ ਹੁੰਦਾ ਹੈ ਅਤੇ ਹਰ ਰੰਗ ਦੇ ਦਾ ਪਲੇਨ ਅਤੇ ਪ੍ਰਿੰਟਡ ਮਿਲ ਜਾਂਦਾ ਜਿਹੜੀ ਲੀਲਨ ਹੁੰਦੀ ਆ। ਲੀਲਨ ਦੀਆਂ ਵਿਸ਼ੇਸ਼ਤਾਵਾਂ ਕੀ ਨੇ? ਸੂਤੀ ਕੱਪੜੇ ਨਾਲੋਂ ਲੀਲਨ ਦੀ ਚਮਕ ਵੱਧ ਹੁੰਦੀ ਹੈ। ਇਹ ਇੱਕ ਮਜ਼ਬੂਤ ਕੱਪੜਾ ਹੈ, ਸੂਤੀ ਕੱਪੜੇ ਨਾਲੋਂ ਵੱਧ ਮਜ਼ਬੂਤ ਹੁੰਦਾ ਹੈ। ਇਸ ਦੇ ਰੇਸ਼ੇ ਨਮੀ ਨੂੰ ਸੋਖ ਲੈਂਦੇ ਹਨ, ਇਸ ਨਾਲ ਗ ਇਸ ਲਈ ਗਰਮੀਆਂ ਵਿੱਚ ਵੀ ਪਾਇਆ ਜਾ ਸਕਦਾ ਹੈ। ਇਸ ਦੇ ਰੇਸ਼ੇ ਖੜ੍ਹੇ ਖੜ੍ਹੇ ਨਹੀਂ ਹੁੰਦੇ, ਇਸ ਲਈ ਸੂਤੀ ਕੱਪੜੇ ਨਾਲੋਂ ਜ਼ਿਆਦਾ ਦੇਰ ਤੱਕ ਸਾਫ਼ ਰਹਿੰਦਾ ਹੈ। ਇਹ ਭਾਵੇਂ ਨਮੀ ਨੂੰ ਸੋਖ ਲੈਂਦਾ ਹੈ, ਪਰ ਧੋਣ 'ਤੇ ਰੰਗ ਫਿੱਕਾ ਪੈ ਜਾਂਦਾ ਹੈ। ਇਸ ਨੂੰ ਵੱਟ ਜਲਦੀ ਪੈਂਦੇ ਹਨ। ਇਸ 'ਤੇ ਰੰਗ ਛੇਤੀ ਨਹੀਂ ਚੜ੍ਹਦਾ ਅਤੇ ਰੰਗੀਆਂ ਕੱਪੜਾ ਛੇਤੀ ਹੀ ਫਿੱਕਾ ਪੈ ਜਾਂਦਾ। ਜਿਹੜੇ ਲੀਲਨ ਦੇ ਕੱਪੜੇ ਨੇ, ਉਹ ਜਲਦੀ ਫਿੱਕੇ ਪੈ ਜਾਂਦੇ ਨੇ। ਅਤੇ ਇਸ ਤਰ੍ਹਾਂ ਅੱਗੇ ਆਪਣੇ ਅੱਜ ਇੰਨਾ ਹੀ ਹੈ ਇਸ ਦੇ ਲਈ। ਅੱਗੇ ਆਪਣਾ ਆ ਜਾਏਗਾ ਊਨ ਵਾਲੇ। ਕੱਲ੍ਹ ਨੂੰ ਤੁਹਾਨੂੰ, ਸੌਰੀ, ਮੰਡੇ ਤੁਹਾਨੂੰ ਉੱਨ ਵਾਲੇ ਕੱਪੜਿਆਂ ਦੇ ਬਾਰੇ ਦੱਸਿਆ ਜਾਊਗਾ ਵੀ ਉੱਨ ਵਾਲੇ ਕੱਪੜੇ ਕਿੱਥੇ ਕਿੱਥੇ ਤਿਆਰ ਕਰੇ ਜਾਂਦੇ ਨੇ, ਇਹਦੀਆਂ ਵਿਸ਼ੇਸ਼ਤਾਵਾਂ ਕੀ ਨੇਗੀਆਂ। ਤਾਂ ਅੱਜ ਦੇ ਲਈ ਇਹ ਇੰਨਾ ਹੀ। ਤਾਂ ਤੁਸੀਂ ਅੱਜ ਇਹ ਆਪਾਂ ਪਹਿਲਾਂ ਸੂਤੀ ਕੱਪੜੇ ਬਾਰੇ ਪੜ੍ਹਿਆ, ਅੱਜ ਰੇਸ਼ਮੀ ਕੱਪੜੇ ਬਾਰੇ ਪੜ੍ਹਿਆ। ਧੰਨਵਾਦ।